ਆ ਰਿਹਾ।
ਯੂਜ਼ ਕਰਦੇ ਆ। ਇੱਕ ਹੁੰਦਾ ਬਰਨਰ ਦੇ ਨਾਲ ਅਟੈਚ ਆ ਬੁਟੇਨ ਗੈਸ ਲੱਗ ਜਾਂਦਾ ਜਿਹੜਾ, ਉਹਦੇ ਚੋਂ ਖਤਰਾ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਹੈ। ਤੇ ਇਹ ਥੋੜ੍ਹਾ ਜਿਹਾ ਇਹਦੇ ਚੋਂ ਆ ਜਿਵੇਂ ਆਪਣੇ ਘਰਾਂ ਚੋਂ ਸਿਲੰਡਰ ਦੇ ਨਾਲ ਪੈਪ। ਤੇ ਜੇ ਚੁੱਲ੍ਹੇ ਦੀ ਗੱਲ ਕਰੀਏ ਤਾਂ ਦੇਖੋ ਕਿੱਡੀ ਕੁ ਚੀਜ਼ ਦੇ ਵਿੱਚ ਚੁੱਲ੍ਹਾ ਆ ਜਾਂਦਾ ਹੈ। ਵੀਡੀਓ ਦੇਖਦੇ ਸਾਰੇ ਮਿੱਤਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਕਿਤੇ ਮੌਸਮ ਤੁਹਾਨੂੰ ਪਤਾ ਅੱਜ ਕੱਲ੍ਹ ਬਰਸਾਤਾਂ ਦਾ ਚੱਲ ਰਿਹਾ ਤੇ ਟੂਰ ਆਪਾਂ ਲਾ ਨਹੀਂ ਰਹੇ। ਪਹਾੜਾਂ ਦੇ ਉੱਤੇ ਕਿਤੇ ਬੱਦਲ ਫਟੀ ਜਾ ਰਹੇ ਨੇ, ਕਿਤੇ ਰੋਡ ਟੁੱਟੇ ਪਏ ਨੇ। ਸੋ ਇਸ ਕਰਕੇ ਆਪਾਂ ਜੂਨ ਦੇ ਮਹੀਨੇ 'ਚ ਕਿਤੇ ਨਹੀਂ ਜਾਣਾ ਤੇ ਉਹਦਾ ਐਡਵੈਂਚਰ ਕਰਨ ਆਪਾਂ ਆਪਣੇ ਨੇੜੇ ਹੀ ਏਰੀਆ ਹੈ ਮਾਰਕੰਡਾ, ਮਾਰਕੰਡਾ ਨਦੀ, ਮਾਰਕੰਡਾ ਨਦੀ ਦੇ ਕੰਢੇ ਤੇ ਅੱਜ ਐਡਵੈਂਚਰ ਕਰਾਂਗੇ ਤੇ camping ਕੁੰਪਿੰਗ ਕਰਾਂਗੇ, ਕੁਝ ਖਾਣ ਪੀਣ ਨੂੰ ਬਣਾਵਾਂਗੇ। ਸੋ ਇੱਥੇ ਵੀ ਪਿੱਛੇ ਹੈ ਕੁਝ ਦਿਨ ਪਹਿਲਾਂ ਬੜੀ ਬਾਰਿਸ਼ ਹੋਈ ਹੈ, ਮੀਂਹ ਬੜਾ ਪਿਆ, ਉਸ ਕਰਕੇ ਪਾਣੀ ਪਾਣੀ ਹੋ ਗਿਆ ਸੀਗਾ। ਕੁਛ ਗਵਾਲੇ ਇੱਥੇ ਆਏ ਸੀਗੇ, ਆਪਣਾ ਜਿਹੜਾ ਗੁੱਜਰ ਹੁੰਦੇ ਨੇ ਜਿਹੜੇ ਮੱਝਾਂ ਮੁੱਝਾਂ ਰੱਖਦੇ ਆ, ਤੇ ਉਹ ਵਿਚਾਰਿਆਂ ਨੂੰ ਕੀ ਪੂਰੀ ਰਾਤ ਮੀਂਹ ਵਰਦਾ ਰਿਹਾ ਤੇ ਉਹਨਾਂ ਦੇ ਵਾੜਿਆਂ ਵੂੜਿਆਂ 'ਚ ਪਾਣੀ ਪੈ ਗਿਆ ਤੇ ਬੜੀ ਦਿੱਕਤ ਆਈ ਵਿਚਾਰਿਆਂ ਨੂੰ। ਸੋ ਹੁਣ ਥੋੜ੍ਹਾ ਜਿਹਾ ਇੱਥੇ ਪਾਣੀ ਛੱਟਿਆ ਆ, ਪਾਣੀ ਸਾਰਾ ਡਰੇਨ ਹੋ ਕੇ ਸਾਹਮਣੇ ਮਾਰਕੰਡਾ ਆ, ਮਾਰਕੰਡਾ ਨਦੀ, ਉਸ ਵਿੱਚ ਚਲਾ ਜਾਂਦਾ।
ਆ ਰਿਹਾ।
ਪਿੱਛੇ ਜਿਹੜੀ ਮੈਂ ਗੱਲ ਕਰਦਾ ਪਿਆ ਸੀਗਾ ਕਿ ਮੀਂਹ, ਤੇ ਮੀਂਹ ਦੀ ਮਾਰ ਅਜੇ ਵੀ ਦਿਸ ਰਹੀ ਹੈ, ਦੇਖੋ। ਤੇ ਆਹ ਡੰਗਰਾਂ ਦੇ, ਉਹੀ ਗੁੱਜਰਾਂ ਦੇ ਜਿਹੜੇ ਡੰਗਰ ਸੀਗੇ, ਉਹਨਾਂ ਦੇ ਪੈਰ ਸਾਰੇ ਆ ਦੇਖੋ। camping ਕਰਨ ਨੂੰ ਜਗ੍ਹਾ ਜੀ ਲੱਭੀ ਜਾਂਦੇ ਆ ਤੇ ਜਗ੍ਹਾ ਲੱਭਦੇ ਲੱਭਦੇ ਹੁਣ ਜਗ੍ਹਾ ਮਿਲੀ ਤਾਂ ਹੈਗੀ ਹੈ ਆਹ ਸਾਹਮਣੇ ਗਰਾਊਂਡ ਦੇ ਵਿੱਚ, ਪਰ ਪ੍ਰੋਬਲਮ ਕੀ ਹੈ, ਵਿੱਚ ਆ ਨਾਲਾ ਹੈ, ਇਹ ਨਾਲਾ ਕ੍ਰੋਸ ਕਰਨਾ ਪੈਣਾ ਹੈ।
ਇਹ ਨਾਲਾ ਕ੍ਰੋਸ ਕਰਨ ਦੀ ਜਗ੍ਹਾ ਲੱਭਣੇ ਆ ਤੇ ਫਿਰ ਚੱਲਦੇ ਆ ਇਹ ਛੋਟੀ ਜਿਹੀ ਨਦੀ ਤੋਂ ਪਰਲੀ ਸਾਈਡ। ਨਦੀ ਤੋਂ ਪਰਲੀ ਸਾਈਡ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਮਾਰਕੰਡੇ ਦਾ ਵਿਊ ਦਿਖਾ ਦਿੰਦਾ। ਇਹ ਆਹ ਹੈ ਜੀ ਸਾਹਮਣੇ ਮਾਰਕੰਡਾ। ਆਹ ਦੇਖੋ, ਆਹ ਪਾਣੀ ਜਾ ਰਿਹਾ। ਤੇ ਪਿਛਲੀਆਂ 5-7 ਦਿਨ ਜਿਹੜੀਆਂ ਬਰਸਾਤਾਂ ਹੋਈਆਂ ਨੇ, ਉਹਦੇ ਵਿੱਚ ਕਾਫੀ ਮੀਂਹ, ਇੱਥੇ ਮਾਰਕੰਡੇ ਦਾ ਲੈਵਲ ਵੱਧ ਗਿਆ ਸੀਗਾ। ਜਿਵੇਂ ਆਹ ਸਾਰੀਆਂ ਜਗ੍ਹਾ ਦੇਖੋ, ਇਹ ਗਿੱਲੀਆਂ ਨੇ। ਇਹਦਾ ਮਤਲਬ ਇਹੀ ਹੈ ਕਿ ਪਾਣੀ ਦਾ ਲੈਵਲ ਇੱਥੋਂ ਤੱਕ ਹੋ ਗਿਆ ਸੀ। ਇਹ ਜ਼ਿਆਦਾ ਜਿਹੜਾ ਮਾਰਕੰਡਾ ਹੈ, ਡਿਪੈਂਡ ਕਰਦਾ ਹੈ ਪਾਣੀ ਤੇ, ਨਹੀਂ, ਬਾਰਿਸ਼ ਤੇ, ਮੀਂਹ ਤੇ। ਸੋ ਜਿਵੇਂ ਮੀਂਹ ਵੱਧ ਪੈਂਦਾ, ਉਵੇਂ ਇਹਦਾ ਲੈਵਲ ਵੱਧ ਜਾਂਦਾ। ਹੁਣ ਮੀਂਹ ਘਟੇ ਨੇ, ਰੁਕੇ ਨੇ, ਤਾਂ ਲੈਵਲ ਥੋੜ੍ਹਾ ਘੱਟ ਹੈ। ਕੁਛ ਕੁ ਦਿਨ ਅਸੀਂ ਪਹਿਲਾਂ ਇੱਥੇ camping ਕੀਤੀ ਸੀਗੀ ਤੇ ਅੱਜ ਇੱਥੇ ਨਹੀਂ ਕਰਨੀ, ਕਿਉਂਕਿ ਇੱਥੇ ਵਧੀਆ ਜਿਹਾ ਮਾਹੌਲ ਨਹੀਂ ਲੱਗਾ। ਤੇ ਆਹ ਜਿਹੜਾ ਉਦਣ ਬਿਲਕੁਲ ਕੱਖ ਵੀ ਨਹੀਂ ਹੈਗਾ ਸੀਗਾ ਇੱਥੇ, ਤੇ ਆਹ ਪਾਣੀ ਦੀ ਮਾਰ ਨੇ ਦੇਖੋ ਕਿੱਡਾ ਵੱਡਾ ਖੱਡਾ ਕਰਤਾ। ਸਾਰਾ ਖਿਸਰ ਖਿਸਰ ਕੇ, ਖਿਸਰ ਖਿਸਰ ਕੇ ਰੇਤ ਚਲੀ ਗਈ ਹੈ ਮਾਰਕੰਡੇ 'ਚ, ਮਿੱਟੀ, ਤੇ ਖਾਈ ਬਣ ਗਈ ਹੈ।
ਰਹਿਣ ਦੇ, ਰਹਿਣ ਦੇ, ਰਹਿਣ ਦੇ। ਆਵਾਜ਼ ਨਹੀਂ ਆਉਂਦੀ ਮੇਰੀ?
ਫਸ ਗਏ, ਕਸੁੱਤੇ ਫਸ ਗਏ।
ਲੈ ਦੇ ਫੋਨ ਦੇ।
ਚੱਲਦਾ ਪਿਆ ਫੋਨ।
ਇੱਧਰ ਦੇਖ।
ਬਣਾ, ਪਿੱਛੇ ਬਣਾ।
ਬਣਦੀ ਵੀ ਏ। ਸੋਹਣਾ ਲੱਗਣਾ ਮੈਂ ਬੜਾ ਇੱਥੋਂ।
ਮੈਨੂੰ ਫੜਾਈਂ।
ਐਵੇਂ ਕਰਦੇ। ਲੈ ਫੜਾਵਾਂ, ਇਹ ਵੀ ਚੱਲਦਾ ਰਹਿਣ ਦੇ ਵਿੱਚ ਹੀ।
ਔਖਾ ਸੌਖਾ ਮੈਂ ਤਾਂ ਨਦੀ ਕ੍ਰੋਸ ਕਰ ਗਿਆ, ਬੜੇ ਤਗੜੇ ਲੈਵਲ ਦੀ ਨਦੀ। ਹੁਣ ਬਾਈ ਸਾਹਿਬ ਕਰਨਗੇ ਆਪਣੇ। ਆ ਜਾ ਕਾਕੇ, ਬਚਾ ਕੇ। ਇਹ ਲੈ, ਲੈ, ਲੈ। ਕਰਤਾ ਕੰਮ ਉਹੀ। ਸੋ ਆਪਾਂ ਪਰਲੇ ਪਾਰ ਆ ਗਏ ਆਂ ਜੀ। ਜੰਗਲ 'ਚ ਇਹ ਹੋਇਆ ਕਿ ਕੀ ਹੋ ਗਿਆ? ਦਿਖਾ ਕਿੱਥੇ ਵੜਿਆ। ਅੰਦਰੋਂ ਹੱਥ ਪਾ ਕੇ ਦੇਖ। ਮਿਲਿਆ?
ਫਿਰ ਚੱਲਣ ਦੇ।
ਫਿਰ ਪੈਰ ਤੇ ਚੁਭੇਗਾ।
ਇੱਥੇ ਆਹ ਬੇਰੀਆਂ ਨੇ, ਜਿਵੇਂ ਬੇਰੀਆਂ ਦੇ ਕੰਡੇ ਬਹੁਤ ਨੇ ਤੇ ਦੂਜੇ ਕੰਡੇ ਹੁੰਦੇ ਆ ਨਾ ਆਪਣੇ ਪਹਾੜੀ ਕੰਡੇ, ਜਿਹਨੂੰ ਕਹਿੰਦੇ ਹੁੰਦੇ ਪਹਾੜੀ ਕਿੱਕਰ। ਪਹਾੜੀ ਕਿੱਕਰਾਂ ਦੇ ਜਿਵੇਂ ਆਹ ਲੱਗੇ ਨੇ ਸਾਹਮਣੇ, ਇਹ ਆਹ ਵਾਲਾ ਮੋਸਟਲੀ ਇਹ ਰਾਜਸਥਾਨ ਚੋਂ ਪਾਇਆ ਜਾਂਦਾ ਹੈ ਤੇ ਇਹ ਵੀ ਇੱਥੇ ਹੈਗਾ ਤੇ ਇਹਦਾ ਕੰਡਾ ਜੁੱਤੇ 'ਚ ਵੜ ਗਿਆ ਸੀਗਾ। ਤੇ ਚਿੜੀਆਂ ਸੋਹਣੀਆਂ ਤੇ ਘੋਂਸਲੇ ਦੇਖੋ। ਕੁਦਰਤੀ ਇੰਜੀਨੀਅਰ।
ਪਰ ਰੌਲਾ ਪੈ ਗਿਆ।
ਇਹਨਾਂ ਦਾ ਰੌਲਾ ਮੈਨੂੰ ਲੱਗਦਾ ਆਪਣੇ ਕਰਕੇ ਪਿਆ ਹੈ ਨਾ, ਕਿ ਇਹ ਲੱਗਦਾ ਸ਼ਿਕਾਰੀ ਆ ਗਏ ਨੇ ਸਾਡੇ ਤੇ ਕਬਜ਼ਾ ਕਰਨ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ, ਟਾਈਮ ਹੁੰਦਾ ਪਿਆ, ਸ਼ਾਮ ਹੁੰਦੀ ਪਈ ਹੈ, ਹਨੇਰਾ ਹੁੰਦਾ ਪਿਆ ਤੇ ਆਪਾਂ ਟੈਂਟ ਲਾਈਏ ਤੇ ਟੈਂਟ ਲਾਉਣ ਦੀ ਜਗ੍ਹਾ ਮਿਲ ਗਈ ਆ। ਸੋ ਇੱਥੇ ਲੱਗੇਗਾ ਅੱਜ ਟੈਂਟ। ਤੇ ਇਹ ਸਾਹਮਣੇ ਮਾਰਕੰਡਾ, ਇੱਧਰ ਹੈਗਾ ਜੀ ਸ਼ਾਹਬਾਦ। ਸ਼ਾਹਬਾਦ ਤੋਂ ਥੋੜ੍ਹੀ, ਸ਼ਾਹਬਾਦ ਮਾਰਕੰਡਾ ਬੜਾ ਫੇਮਸ ਹੈ, ਤੁਹਾਨੂੰ ਪਤਾ ਮੰਦਰ। ਤੇ ਇਹ ਜਾ ਰਿਹਾ ਅੱਗੇ ਝਾਂਸੇ ਨੂੰ, ਅੱਗੇ ਗਾਂਹ ਦੀ ਗਾਂਹ ਲੰਘ ਜਾਂਦਾ ਪੰਜਾਬ ਵੱਲ।
ਉਹ ਵੀ ਉਹਦੇ ਤੇ ਲਾਵਾਂਗੇ, ਉਹ ਬੜਾ ਨੇੜੇ ਆ।
ਟੈਂਟ ਦਾ ਸੈਟਅਪ ਹੋ ਗਿਆ। ਤੇ ਬੜੇ ਬਾਈ ਪੁੱਛਦੇ ਹੁੰਦੇ ਨੇ ਕਿ ਬਾਈ ਟੈਂਟ ਕਿਹੜਾ ਯੂਜ਼ ਕਰਦੇ ਹੋ? ਟੈਂਟ ਬਾਈ ਆਪਾਂ ਯੂਜ਼ ਕਰਦੇ ਆਂ ਡੀਕੈਥਲੋਨ ਦਾ। ਇਹ ਆਪਣੇ ਕੋਲ 2 ਪਰਸਨ ਵੀ ਹੈਗਾ, 3 ਪਰਸਨ ਵੀ ਹੈਗਾ। ਤੇ ਜਿਹੜਾ 2 ਪਰਸਨ ਹੈ ਉਹ ਆਪਾਂ ਕਰਦੇ ਆਂ ਯੂਜ਼ ਟਰੈਕਿੰਗ ਲਈ, ਤੇ ਜਿਹੜਾ 3 ਪਰਸਨ ਹੈ ਉਹ ਜਦੋਂ ਆਪਾਂ ਸਾਈਕਲ ਤੇ ਜਾਂਦੇ ਆਂ ਤੇ ਉਦੋਂ ਯੂਜ਼ ਕਰਦੇ ਆਂ, ਕਿਉਂਕਿ ਟਰੈਕਿੰਗ ਲਈ ਜਿਹੜਾ 3 ਪਰਸਨ ਵਾਲਾ ਟੈਂਟ ਹੁੰਦਾ ਉਹ ਹੋ ਜਾਂਦਾ ਭਾਰੀ, ਤੇ ਇਸ ਕਰਕੇ ਉਹ ਆਪਾਂ ਯੂਜ਼ ਨਹੀਂ ਕਰੀਦਾ। ਤੇ ਦੂਜਾ ਆਪਣਾ ਸਾਈਕਲਿੰਗ ਲਈ ਥੋੜ੍ਹਾ ਸਹੀ ਆ, ਸਾਈਕਲ ਤੇ ਜਾਣਾ ਹੁੰਦਾ ਤੇ ਆਪਾਂ ਫਿਰ 3 ਪਰਸਨ ਕਰ ਲਈਦਾ, ਸਮਾਨ ਸਮੂਨ ਵਾਹਵਾ ਹੁੰਦਾ, ਸੋ ਸਮਾਨ ਵੀ ਸੱਟਣਾ ਹੁੰਦਾ। ਸੋ ਆਹ ਟੈਂਟ ਦਾ ਅੰਦਰਲਾ ਹਿਸਾਬ ਕਿਤਾਬ। ਬੈਟਰੀ ਅਜੇ ਵੀ ਇੱਥੇ ਰੁਲੀ ਜਾਂਦੀ ਆ। ਉਹ ਸਮਾਂ ਹੋ ਗਿਆ ਸ਼ਾਮ ਦੇ 6:30 ਵਜੇ ਤੇ ਆਪਾਂ ਇਸ ਟਾਈਮ ਖੜ੍ਹੇ ਆਂ ਸੋਹਣੀ ਸੋਹਣੀ ਠੰਡੀ ਠੰਡੀ ਹਵਾ ਦੇ ਵਿੱਚ ਮਾਰਕੰਡਾ ਨਦੀ ਦੇ ਕੰਢੇ ਤੇ। ਮਾਰਕੰਡਾ ਨਦੀ ਵੀ ਇਸ ਟਾਈਮ ਬੜੀ ਸ਼ਾਂਤ ਹੈ। ਸ਼ਾਂਤ ਦਾ ਕਾਰਨ ਇਹ ਹੈ ਕਿ ਪਹਾੜਾਂ ਦੇ ਵਿੱਚ ਸ਼ਾਇਦ ਇਸ ਟਾਈਮ ਮੀਂਹ ਘੱਟ ਪੈ ਰਿਹਾ। ਇਹ ਜ਼ਿਆਦਾ ਇੰਨੀ ਦੂਰੋਂ ਨਿਕਲਦੀ ਵੀ ਨਹੀਂ, ਇਹ ਨਿਕਲਦੀ ਹੈ ਨਾਹਨ ਦੇ ਕੋਲੋਂ। ਸੋ ਜਿਹੜਾ ਨਾਹਨ ਦੀ ਪਹਾੜੀਆਂ ਦਾ ਪਾਣੀ ਆ, ਉਹੀ ਇਹਦੇ ਚੋਂ ਆਉਂਦਾ। ਬਾਕੀ ਰਾਹ ਦਾ ਆਪਣੇ ਨਰੈਣਗੜ੍ਹ ਹੋ ਗਿਆ, ਸਾਹਾ ਹੋ ਗਿਆ, ਉਹਨਾਂ ਦੇ ਨਾਲਿਆਂ ਦਾ ਪਾਣੀ ਪੈਂਦਾ ਇਹਦੇ ਚੋਂ, ਤੇ ਇਸ ਕਰਕੇ ਇਹਦਾ ਲੈਵਲ ਵੱਧ ਜਾਂਦਾ ਹੈ।
ਯੂਜ਼ ਕਰਦੇ ਆ। ਆਹ ਵਾਲਾ ਆਪਾਂ ਚੁੱਲ੍ਹਾ ਬਰਨਰ ਦੇ ਨਾਲ ਅਟੈਚ ਆ ਬੁਟੇਨ ਗੈਸ ਲੱਗ ਜਾਂਦਾ ਜਿਹੜਾ, ਉਹਦੇ ਚੋਂ ਖਤਰਾ ਥੋੜਾ ਜਿਹਾ ਜ਼ਿਆਦਾ ਹੁੰਦਾ ਹੈ। ਤੇ ਇਹ ਥੋੜਾ ਜਿਹਾ ਇਹਦੇ ਚੋਂ ਆ ਜਿਵੇਂ ਆਪਣੇ ਘਰਾਂ ਚੋਂ ਸਿਲੰਡਰ ਦੇ ਨਾਲ ਉਹਦੇ ਕਰਕੇ ਥੋੜੀ ਜਿਹੀ ਦੂਰੀ ਬਣ ਜਾਂਦੀ ਹੈ, ਸੋ ਥੋੜਾ ਜਿਹਾ ਬਚਾਅ ਹੋ ਜਾਂਦਾ ਇਸ ਚੀਜ਼ ਦਾ। ਮੈਂ ਦੱਸਦਾ ਤੁਹਾਨੂੰ ਤੇ ਕਿ ਕੀ ਦਿੱਕਤ ਆਉਂਦੀ ਹੈ ਇਹਦੇ 'ਚ। ਇਹਦਾ ਜਿਹੜਾ ਰੈਗੂਲੇਟਰ ਹੁੰਦਾ ਨਾ, ਜੇ ਸਹੀ ਨਾ ਲੱਗੇ, ਇਹਦੇ ਨਾਲ ਸਹੀ ਨਾ ਲੱਗੇ ਤਾਂ ਇਹਨੂੰ ਅੱਗ ਵੀ ਲੱਗ ਜਾਂਦੀ ਹੈ। ਇਹ ਸਾਡੇ ਨਾਲ ਪਿਛਲੀ ਵਾਰੀ ਬਰੀਗੋ ਲੇਕ ਤੇ ਹੋਇਆ। ਸੋ ਇਹ ਲੱਗਣਾ ਬਹੁਤ ਜ਼ਰੂਰੀ ਹੈ। ਸਾਡੇ ਟੈਂਟ 'ਚ ਅੱਗ ਲੱਗ ਚੱਲੀ ਸੀ ਰਾਤ ਨੂੰ, ਇੰਨੀ ਠੰਡ, ਬੁਰੇ ਬੁਰੇ ਹਾਲਾਤ, ਤੇ ਜੇ ਰਾਤ ਨੂੰ ਅੱਗ ਲੱਗ ਜਾਂਦੀ ਨਾ ਸਾਡੇ ਟੈਂਟ ਨੂੰ, ਅਸੀਂ ਠੰਡ ਨਾਲ ਹੀ ਮਰ ਜਾਣਾ ਸੀਗਾ। ਸੋ ਇਹ ਚੀਜ਼ਾਂ ਧਿਆਨ ਰੱਖਣ ਲਾਇਕ ਨੇ। ਲੋ ਜੀ, ਚੱਲ ਗਿਆ ਇਹ। ਪਹਿਲਾਂ ਬਣਾਣੇ ਆ ਆਪਾਂ ਇਹਦੇ ਤੇ ਮੈਗੀ। ਥੋੜਾ ਜਿਹਾ ਚੁੱਲ੍ਹਾ ਸੈੱਟ ਨਹੀਂ ਹੋਇਆ। ਆਹ ਸਿਲੰਡਰ ਦੀ ਤੇ ਇਹਦੀ ਇੰਨੀ ਕੁ ਦੂਰੀ ਰੱਖੋ। ਉਸ ਦਿਨ ਕੀ ਹੋਇਆ, ਇੱਥੋਂ ਅੱਗ ਇੰਨੇ ਫਾਲੀ ਸੀਗੀ, ਸੋ ਬੜੀ ਦਿੱਕਤ ਆਈ ਸੀਗੀ। ਇਸ ਚੀਜ਼ ਦਾ ਧਿਆਨ ਰੱਖਣਾ ਹੈ।
ਲੋ ਜੀ, ਮੈਗੀ ਆਪਣੀ ਲਗਭਗ ਤਿਆਰ ਹੋ ਗਈ ਆ। ਆਹ ਦੇਖੋ, ਤੇ ਸੋਹਣੀ ਜਿਹੀ ਜਗ੍ਹਾ ਤੇ। ਸਭ ਤੋਂ ਵੱਡੀ ਕਮੀ ਜਿਹੜੇ ਲੋਕ ਕਰਦੇ ਆ, ਆਹ ਵਾਲੇ, ਜਿੱਥੇ ਖਾਂਦੇ ਨੇ ਉੱਥੇ ਹੀ ਕਾਗਜ਼ ਸੱਟ ਜਾਂਦੇ ਨੇ। ਆਪਾਂ ਹੁਣ ਆਹ ਕਾਗਜ਼ ਸੱਟ ਲਏ ਨੇ, ਇਹਨੂੰ ਮੈਂ ਟੈਂਟ ਦੇ ਵਿੱਚ ਪਾ ਲਾਂਗਾ। ਟੈਂਟ ਦੇ ਵਿੱਚ ਪਾ ਕੇ ਇਹਨੂੰ ਘਰੇ ਲੈ ਜਾਵਾਂਗਾ, ਘਰੇ ਡਸਟਬਿਨ 'ਚੋਂ ਪਾ ਕੇ ਸੱਟ ਦਿਆਂਗੇ। ਇੱਥੇ ਆਪਾਂ ਸੱਟਾਂਗੇ, ਜਿਵੇਂ ਆਹ ਵਿੱਚ ਦੇਖੋ ਕਿੰਨਾ ਖਲਾਰਾ ਪਾਇਆ ਹੋਇਆ ਮਾਰਕੀਟ ਦੇ ਵਿੱਚ ਪੰਨੀਆਂ ਨੇ। ਖੈਰ, ਇਹ ਲੋਕਾਂ ਨੇ ਵੀ ਨਹੀਂ ਪਾਇਆ, ਵੈਸੇ ਵੀ ਆ ਜਾਂਦਾ, ਪਰ ਲੋਕ ਵੀ ਇਹੋ ਜਿਹੀ ਬਦਤਮੀਜ਼ੀ ਕਰਦੇ ਨੇ। ਸਮਾਂ ਹੋ ਗਿਆ ਜੀ ਸ਼ਾਮ ਦੇ 6:30 ਵਜੇ ਦਾ, ਤੇ ਪਿੱਛੇ ਕੋਈ ਪਿੰਡ ਏ, ਪਿੰਡ ਦੇ ਵਿੱਚ ਗੁਰਬਾਣੀ ਦੀ ਆਵਾਜ਼ ਆ ਰਹੀ ਹੈ ਬਹੁਤ ਸੋਹਣੀ। ਤੇ ਇਹਨਾਂ ਜਗ੍ਹਾ ਦੇ ਉੱਤੇ ਇਹ ਰੂਹਾਨੀ ਸੰਗੀਤ ਹੋਰ ਵੀ ਬੜਾ ਸੋਹਣਾ ਲੱਗਣ ਲੱਗ ਜਾਂਦਾ ਹੈ। ਪੰਛੀ ਬੋਲਦੇ ਪਏ ਨੇ ਤੇ ਆਪਣਾ ਵ੍ਰਿਕਸ਼ ਨੇ, ਦਰਖਤ ਨੇ ਹਰੇ ਹਰੇ, ਤੇ ਹੋਰ ਕੁਛ ਨਹੀਂ ਹੈਗਾ ਇੱਥੇ, ਕੋਈ ਰੌਲਾ ਨਹੀਂ, ਰੱਪਾ ਨਹੀਂ, ਸਿਰਫ ਦਰਖਤ, ਪੰਛੀ ਤੇ ਗੁਰਬਾਣੀ। ਸੋ ਇਹ ਮਾਹੌਲ ਆ ਇੱਥੋਂ ਦਾ। ਤੇ ਮੈਗੀ ਆਪਣੀ ਬਣ ਚੁੱਕੀ ਏ। ਤੇ ਜੇ ਚੁੱਲ੍ਹੇ ਦੀ ਗੱਲ ਕਰੀਏ ਤਾਂ ਦੇਖੋ ਕਿੱਡੀ ਕੁ ਚੀਜ਼ ਦੇ ਵਿੱਚ ਚੁੱਲ੍ਹਾ ਆ ਜਾਂਦਾ। ਤੇ ਆਹ ਬੁਟੇਨ ਗੈਸ ਵਾਲਾ ਸਿਲੰਡਰ ਏ, 100, 125 ਰੁਪਏ ਦਾ ਹੀ ਮਿਲ ਜਾਂਦਾ। ਜੇ ਔਨਲਾਈਨ ਮੰਗਾਵਾਂਗੇ 225 ਰੁਪਏ ਦਾ। ਤੇ ਜੇ ਆਪਾਂ ਇੱਥੋਂ ਲੋਕਲ ਦੁਕਾਨ ਤੋਂ ਮਿਲ ਜਾਂਦਾ ਏ ਫਰਿੱਜਾਂ ਵਾਲਿਆਂ ਕੋਲੋਂ, ਤੇ ਉਹ ਕੁਆਂਟਿਟੀ ਦੇ ਹਿਸਾਬ ਨਾਲ ਦੇ ਦਿੰਦੇ ਨੇ, ਜਿਵੇਂ ਇਹ 100 ਰੁਪਏ ਦਾ। ਸੋ ਆਪਣਾ ਚੁੱਲ੍ਹਾ ਪੈਕ ਹੋ ਗਿਆ, ਸਿਲੰਡਰ ਹੋ ਗਿਆ, ਭਾਂਡੇ ਧੋ ਕੇ ਪੈਕ ਕਰਦੇ ਆਂ। ਤੇ ਇੱਕ ਵਾਰ ਵਿਊ ਤੁਹਾਨੂੰ ਦਿਖਾ ਦਿੰਦੇ ਆਂ ਫੇਰ ਤੋਂ। ਇਹ ਵਿਊ ਹੈ ਇੱਥੋਂ ਦਾ। ਇਹ ਆਪਣਾ ਟੈਂਟ ਲੱਗਾ ਹੈ। ਤੇ ਕੁੱਤਾ ਵਿਚਾਰਾ ਘੁੰਮੀ ਜਾਂਦਾ ਹੈ, ਕਹਿੰਦਾ ਦੇ ਦਿਓ ਕੁਛ ਖਾਣ ਨੂੰ। ਤੇ ਹੁਣ ਤਾਂ ਅਸੀਂ ਨਿਬੇੜ ਚੁੱਕੇ ਆਂ ਸਾਰਾ, ਤੇ ਇਸ ਕਰਕੇ ਉਹ ਵਿਚਾਰਾ ਤੁਰ ਗਿਆ ਵੀ ਇਹਨਾਂ ਕੁਛ ਨਹੀਂ ਦੇਣਾ ਖਾਣ ਨੂੰ।
ਸੋ ਆਪਾਂ ਹੁਣ ਉਹਦੀ camping ਕੁੰਪਿੰਗ ਕਰਕੇ 2 ਘੰਟੇ ਐਨ ਘੈਂਟ ਜਿਹਾ ਮਾਹੌਲ 'ਚੋਂ ਰਹਿ ਕੇ ਤੇ ਤੁਰ ਪਏ ਆ। ਤੁਰਨਾ ਹੀ ਪੈਣਾ ਕਿਉਂਕਿ ਹਨੇਰਾ ਵੀ ਹੋਣ ਵਾਲਾ। ਜਾ ਖਾ ਲਾ ਉੱਥੇ ਜਾ ਕੇ, ਆਹ ਹਜੇ ਵੀ ਫਿਰੀ ਜਾਂਦਾ। ਉੱਥੇ ਤੈਨੂੰ ਮਿਲ ਜੂਗਾ ਕੁਛ ਤੇਰੇ ਮਤਲਬ ਦਾ। ਸੋ ਅੱਜ ਦੀ ਵੀਡੀਓ ਨੂੰ ਇੱਥੇ ਹੀ ਕਰਦੇ ਆ ਜੀ ਬੰਦ, ਤੇ ਚੈਨਲ ਨੂੰ ਕਰ ਲਿਆ ਜੇ ਸਬਸਕ੍ਰਾਈਬ। ਤੇ ਅੱਜ ਕੱਲ ਅਜੇ ਆਪਾਂ ਟਰੈਵਲ ਵਾਲੀਆਂ ਵੀਡੀਓ ਇਸ ਕਰਕੇ ਨਹੀਂ ਪਾ ਰਹੇ ਕਿਉਂਕਿ ਹੱਲੇ ਆਪਾਂ ਕਿਤੇ ਜਾਣਾ ਨਹੀਂ। ਜਾਣਾ ਇਸ ਕਰਕੇ ਨਹੀਂ, ਮਾਨਸੂਨ ਚੱਲੀ ਜਾਂਦੀ ਆ ਤੇ ਬਹੁਤੇ ਟਰੈਕ ਤਾਂ ਗੌਰਮੈਂਟ ਬੰਦ ਵੀ ਕਰ ਦਿੰਦੀ ਆ, ਹੁਣ ਆਫੀਸ਼ੀਅਲੀ ਬੰਦ ਕਰ ਦਿੰਦੀ ਆ। ਤੇ ਜੇ ਅਸੀਂ ਗੈਰ ਕਾਨੂੰਨੀ ਟਰੈਕ ਉਹ ਕਰਨ ਜਾਈਏ ਤਾਂ ਫਿਰ ਜੇ ਫੜੇ ਜਾਈਏ ਤਾਂ FIR ਵੀ ਹੁੰਦੀ ਆ। ਸੋ ਇਸ ਕਰਕੇ ਅਸੀਂ ਕਿਤੇ ਜਾਣਾ ਨਹੀਂ। ਸੋ ਅੱਜ ਛੁੱਟੀ ਤੇ ਸੀਗਾ, ਮੈਂ ਸੋਚਿਆ ਕਿਸੇ ਥੋੜ੍ਹਾ ਜਿਹਾ ਕੁਦਰਤ ਦੇ ਨੇੜੇ, ਨੇਚਰ ਦੇ ਨੇੜੇ ਜਾ ਕੇ 1-2 ਘੰਟੇ ਸਪੈਂਡ ਕਰਕੇ ਆਈਏ। ਸੋ ਉਹੀ ਸਪੈਂਡ ਕਰਨ ਆਏ ਸੀ। ਸੋ ਜਾਂਦੇ ਜਾਂਦੇ ਸਾਰਿਆਂ ਨੂੰ ਲਵ you, ਤੇ ਵੀਡੀਓ ਲਾਸਟ ਤੱਕ ਦੇਖਣਾ, ਬਹੁਤ ਵਧੀਆ ਵੀਡੀਓ। ਅਜੇ ਇਹ ਸ਼ੁਰੂਆਤ ਹੈ, ਆਪਾਂ ਨਵਾਂ ਚੈਨਲ ਬਣਾਇਆ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਜੇ। ਸੋ ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਜਗ੍ਹਾ ਤੇ ਨਵੇਂ ਲੋਕਾਂ ਦੇ ਨਾਲ। ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ, ਆਬਾਦ ਰਹੋ, ਖੁਸ਼ੀਆਂ ਮਾਣੋ।